ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਮਹਾਰਾਜ ਡੇਅਰੀ ਫਾਰਮ ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਲਹਿਰਾ ਬਾਬਾ ਥਰਮਲ ਪਲਾਂਟ ਦੇ ਬੈਕ ਸਾਈਡ। ਅੱਜ ਦੀ ਵੀਡੀਓ ਬਾਈ ਨੀਟੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਗਾਂ ਦਿਖਾ ਰਹੇ ਹਾਂ। ਸਿਹਤ ਪੱਖੋਂ ਵੀ ਮਿੱਤਰੋ ਚੰਗੀ ਆ, ਸਰੀਰ ਦੀ ਬਣਤਰ ਵੀ ਚੰਗੀ ਹੈ, ਠੰਡੀ ਸੀਲ ਵੀ ਫੁੱਲ ਹੈ ਤੇ ਦਿਨ ਹਜੇ ਤਕਰੀਬਨ ਸੂਣ ਦੇ ਵਿੱਚ ਕਾਫੀ ਰਹਿੰਦੇ ਨੇ। ਹਵਾਨਾ ਬਣਾਉਂਦੀ ਆ ਰਹੀ ਹੈ, ਚੰਗਾ ਥਣ ਤੇ ਚੰਗੀ ਸਿਹਤ, ਕੱਦ ਕਾਠ ਵੀ ਤਕਰੀਬਨ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ ਤੇ ਵਜਨ ਵੀ ਮਿੱਤਰੋ ਆਪਾਂ ਕਹਿੰਦੇ ਵੀ ਚੰਗਾ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਬਾਈ ਨੀਟੇ ਤੋਂ ਲਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਇੱਧਰ ਨੂੰ ਤੋਰ ਦੇ ਹੌਲੀ, ਇੱਧਰ ਤਾਂ ਫਿਰ ਪਸ਼ੂ ਹੈ, ਪਸ਼ੂਆਂ ਕੰਨੀ ਲੈ ਕੇ ਜਾਓ ਖਿੱਚ ਕੇ। ਤੇ ਅਜਿਹੀਆਂ ਗਾਵਾਂ ਮਿੱਤਰੋ ਗਰਮੀ ਘੱਟ ਮੰਨਦੀਆਂ ਨੇ, ਛੇਤੀ ਛੇਤੀ ਫਰਾਕ ਵੀ ਨਹੀਂ ਹੁੰਦੀਆਂ ਤੇ ਦੁੱਧ ਇਹਨਾਂ ਦਾ ਸੰਘਣਾ ਹੁੰਦਾ ਹੈ। ਹਾਂ ਬਾਈ ਨੀਟੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਹੈ ਜੀ।
ਵਧੀਆ ਜੀ।
ਅੱਜ ਆਪਾਂ ਇਹ ਜਿਹੜੀ ਗਾਂ ਦਿਖਾ ਰਹੇ ਹਾਂ ਨਾ, ਇਹਦਾ ਸੂਆ ਕਿਹੜਾ ਜੀ?
ਹਾਂਜੀ, ਇਹਦਾ ਚੌਥਾ ਸੂਆ ਜੀ, ਸੂਣਾ ਹੁਣ।
ਚੌਥਾ ਸੂਆ ਸੂਣਾ।
ਹਾਂਜੀ।
ਦੁੱਧ ਕਿੰਨਾ ਕੱਢਿਆ ਨੇ ਸਹੀ?
ਦੁੱਧ ਬਾਈ ਲੀਟਰ ਹਾਂ, ਅਸੀਂ ਚੋਂਦੇ ਰਹੇ ਹਾਂ ਜੀ, ਮਸ਼ੀਨ ਨਾਲ ਚੋਂਦੇ ਰਹੇ ਹਾਂ।
ਕੱਢਦੀ ਰਹੀ ਹੈ। ਠੀਕ ਹੈ, ਬਾਈ ਲੀਟਰ ਦਿੰਦੀ ਰਹੀ ਹੈ।
ਹਾਂ, ਬਹੁਤ ਜ਼ਿਆਦਾ ਠੰਡੀ ਹੈ ਜੀ।
ਠੰਡੀ ਸੀਲ ਕਿਵੇਂ ਜੀ? ਇੱਕ ਮੈਂ ਗੱਲ ਸੁਣੀ ਹੈ ਵੀ ਇਹ ਲਿਬੜਦੀ ਵੀ ਨਹੀਂ ਹਨਾ,
ਲਿਬੜਦੀ ਤਾਂ ਇਹ ਇਉਂ ਦੇਖ ਲਾ, ਹਿਸਾਬ ਲਾ ਲਾ ਵੀ ਉੱਤੇ ਇਹ ਟੌਂਕਾ ਵੀ ਨਹੀਂ ਲੱਗਣ ਦਿੰਦੀ ਪਿਸ਼ਾਬ ਦਾ, ਗੋਹਾ ਤਾਂ ਦੂਰ ਦੀ ਗੱਲ।
ਜਿਵੇਂ ਦੂਜੀਆਂ ਦਾ ਜਿਵੇਂ ਦੂਜੀਆਂ ਤਾਂ ਲਿਬੜ ਜਾਂਦੀਆਂ ਹਨਾ।
ਹਾਂ, ਨਾ ਨਾ, ਇਹ ਲਿਬੜਦੀ ਲੁੱਬੜਦੀ ਨਹੀਂ, ਫੁੱਲ।
ਠੀਕ ਹੈ, ਠੰਡੀ ਸੀਲ ਵੀ ਫੁੱਲ ਹੈ। ਤੇ ਦੁੱਧ ਫੈਂਟ ਫੂੰਟ ਕਿਵੇਂ ਹੈ ਜੀ ਇਹਦੀ?
ਫੈਂਟ ਇਹਦੀ ਹੈਗੀ ਆ ਪੰਜ ਜ਼ੀਰੋ ਜੀ।
ਪੰਜ ਜ਼ੀਰੋ।
ਹਾਂ,
ਠੀਕ ਹੈ, ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਏ, ਮਾਨਤਾਨ ਮੌਕੇ ਤੇ ਕਰਦੇ ਹਾਂ।
ਮਾਨਤਾਨ ਹੋ ਜੂ? ਠੀਕ ਹੈ, ਤੇ ਕੋਈ ਟੀਕਾ ਜ਼ਿਆਦਾ ਕੋਈ ਲੱਗਿਆ?
ਟੀਕਾ ਨਹੀਂ ਜਾ ਜੀ, ਆਪਣਾ ਡਾਕਟਰ ਸਾਹਿਬ ਉੱਥੋਂ ਹੀ ਲਵਾਇਆ ਸੀਗਾ ਉਹ।
ਠੀਕ ਹੈ, ਜ਼ਿਆਦਾਤਰ ਮਿੱਤਰੋ ਆਪਾਂ ਡੈਨਮਾਰਕ ਦੇ ਟੀਕੇ ਲਾਉਣੇ ਆ।
ਹਾਂ,
ਤੇ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਬਹੱਤਰ ਸਤਾਹਠ ਸੱਤ ਸੌ ਚੌਂਹਠ।
ਅਠਾਨਵੇਂ ਸੱਤ ਬਹੱਤਰ ਅਠਾਨਵੇਂ ਸੱਤ ਬਹੱਤਰ ਹਾਂਜੀ ਸਤਾਹਠ
ਹਾਂ, ਅਠਾਨਵੇਂ ਸੱਤ ਸੌ ਬਹੱਤਰ ਸਤਾਹਠ ਸੱਤ ਸੌ ਚੌਂਹਠ।
ਸਤਾਹਠ ਸੱਤ ਸੌ ਚੌਂਹਠ, ਅਠਾਨਵੇਂ ਸੱਤ ਸੌ ਬਹੱਤਰ ਸਤਾਹਠ ਸੱਤ ਸੌ ਚੌਂਹਠ ਬਾਈ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਬਾਈ ਦਾ ਘਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।